Jagdeep Kaur Punjabi Village channel ਤੁਹਾਡਾ ਸਵਾਗਤ ਹੈ ਜੀ। ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਬਣਾਉਂਦੇ ਹਾਂ ਜੀ ਆਪਾਂ ਮੋਤੀਚੂਰ ਦੇ ਲੱਡੂ, ਮੇਰੀ ਪਸੰਦ ਦੇ। ਲਓ ਜੀ, ਸ਼ੁਰੂ ਕਰਦੇ ਹਾਂ ਬਣਾਉਣਾ। ਪਹਿਲਾਂ ਆਪਾਂ ਇੱਕ ਕੌਲੀ ਬੇਸਣ ਦੀ ਲੈ ਲਈ, ਇੱਕ ਕੌਲੀ ਲੈ ਲਈ ਪੂਰੀ ਆਪਾਂ ਬੇਸਣ ਦੀ। ਹੁਣ ਇਹ 'ਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਇੱਕ ਘੋਲ ਤਿਆਰ ਕਰ ਲਾਂਗੇ। ਥੋੜ੍ਹਾ ਥੋੜ੍ਹਾ ਪਾਵਾਂਗੇ ਪਾਣੀ। ਇੱਕੋ ਡਾਇਰੈਕਸ਼ਨ 'ਚ ਇਹਨੂੰ ਘੁਮਾਈ ਜਾਣਾ ਹੈ। ਜਦ ਇਹ ਫਲਫੀ ਜਿਹਾ ਹੋ ਗਿਆ ਤਾਂ ਸਮਝੋ ਘੋਲ ਤਿਆਰ ਆ ਆਪਣਾ। ਲਓ ਜੀ, ਆਪਾਂ ਹੁਣ ਰਿਫਾਇੰਡ ਪਾ ਲਿਆ ਤੇ ਆਪਾਂ ਹੁਣ ਇਹਨਾਂ ਦੇ ਪਕੌੜੇ ਬਣਾ ਲਾਂਗੇ। ਜਿਸ ਤਰ੍ਹਾਂ ਦੀ ਮਰਜ਼ੀ ਸ਼ੇਪ 'ਚ ਬਣਾਈ ਜਾਓ, ਆਪਾਂ ਤਾਂ ਇਹਨਾਂ ਨੂੰ ਪੀਸਣਾ ਹੀ ਆ। ਲਓ ਜੀ, ਆਪਾਂ ਸਾਰੇ ਚਮਚੇ ਨਾਲ ਪਾਈ ਜਾਵਾਂਗੇ। ਆਪਣੇ ਪਕੌੜੇ ਬਣ ਕੇ ਤਿਆਰ ਆ। ਫਿਰ ਇਹਨੂੰ ਕੱਢ ਕੇ ਥੋੜ੍ਹੇ ਸਮੇਂ ਵਾਸਤੇ ਰੱਖ ਦਾਂਗੇ, ਠੰਡੇ ਹੋ ਜਾਣਗੇ ਇਹ। ਫਿਰ ਇਸ ਨੂੰ ਦਰਦਰਾ ਜਿਹਾ ਪੀਸ ਲਵਾਂਗੇ। ਜ਼ਿਆਦਾ ਬਰੀਕ ਨਹੀਂ ਕਰਨਾ, ਦਰਦਰਾ ਜਿਹਾ ਰੱਖਣਾ ਹੈ। ਲਓ ਜੀ, ਆਪਾਂ ਪੀਸ ਲਿਆ, ਪਰਾਤ 'ਚ ਕੱਢ ਲਵਾਂਗੇ। ਹੁਣ ਥੋੜ੍ਹਾ ਆਪਾਂ ਚਾਸ਼ਨੀ ਬਣਾ, ਥੋੜ੍ਹਾ ਪਾਣੀ ਪਾ ਲਾਂਗੇ ਬਰਤਨ 'ਚ, ਚੀਨੀ ਪਾ ਲਾਂਗੇ। ਇੱਕ ਕੌਲੀ ਜਿੰਨਾ ਬੇਸਣ ਲਿਆ ਸੀ ਆਪਾਂ ਉਨੀ ਚੀਨੀ ਪਾ ਲਾਂਗੇ। ਹੁਣ ਆਪਾਂ ਥੋੜ੍ਹੀ ਜਿਹੀ ਚਾਸ਼ਨੀ ਬਣਾ ਕੇ ਇਹਦੇ ਵਿੱਚ ਹੁਣ ਆਪਾਂ ਨੇ ਕਲਰ ਪਾ ਲਿਆ, ਫੂਡ ਕਲਰ, ਪੀਲਾ ਫੂਡ ਕਲਰ ਪਾ ਲਿਆ। ਚਾਸ਼ਨੀ ਜਦੋਂ ਥੋੜ੍ਹੀ ਚਿਪਚਿਪੀ ਜਿਹੀ ਲੱਗਣ ਲੱਗ ਗਈ ਤਾਂ ਫਿਰ ਆਪਣੀ ਚਾਸ਼ਨੀ ਬਣ ਜਾਏਗੀ। ਜੀ ਆਪਾਂ ਨੇ ਹੁਣ ਸਾਰੀ ਚਾਸ਼ਨੀ ਬਣਾ ਕੇ ਇਹਨਾਂ ਵਿੱਚ ਪਾ ਲਈ। ਇਹ ਮਗਜ ਵੀ ਪਾ ਲਏ ਇਹਦੇ ਵਿੱਚ। ਹੁਣ ਰਲਾ ਲਾਂਗੇ ਚਾਸ਼ਨੀ ਨੂੰ। ਸਾਰਿਆਂ ਨੂੰ ਰਲਾ ਲਾਂਗੇ ਚੰਗੀ ਤਰ੍ਹਾਂ।
ਲਓ ਜੀ, ਹੁਣ ਆਪਾਂ ਲੱਡੂ ਬਣਾ ਲਾਂਗੇ ਇਹਨਾਂ ਦੇ। ਗੋਲ ਗੋਲ ਲੱਡੂ ਬਣਾ ਲੈਣੇ ਇਹਨਾਂ ਦੇ। ਬਹੁਤ ਵਧੀਆ ਲੱਡੂ ਬਣੇ ਆਪਣੇ, ਬਹੁਤ soft. ਲਓ ਜੀ, ਆਪਾਂ ਸਾਰੇ ਲੱਡੂ ਤਿਆਰ ਕਰ ਲਏ। ਆਪ ਵੀ ਬਣਾਓ, ਆਪ ਵੀ ਖਾਓ।
ਜੇ ਰੈਸਿਪੀ ਵਧੀਆ ਲੱਗੀ ਤਾਂ ਜੀ ਮੇਰੇ ਚੈਨਲ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ।